ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੁਨੀਆ ਮੁਸਾਫਿਰ ਖਾਨਾ। ਇੱਕ ਸਾਖੀ ਸਾਂਝੀ ਕਰ ਰਹੀ ਹਾਂ ਜੀ ਆਪ ਜੀ ਨਾਲ। ਇੱਕ ਮਹਾਤਮਾ ਰਸਤੇ ਵਿੱਚ ਜਾ ਰਹੇ ਸਨ ਤਾਂ ਵੇਖਦੇ ਹਨ ਬਹੁਤ ਤੇਜ਼ ਵਰਖਾ ਹੋਣ ਲੱਗ ਜਾਂਦੀ। ਮਹਾਤਮਾ ਨੇ ਵਰਖਾ ਤੋਂ ਬਚਣ ਵਾਸਤੇ ਇੱਧਰ ਉੱਧਰ ਵੇਖਿਆ ਕਿ ਮੈਂ ਕਿੱਥੇ ਜਾ ਕੇ ਖਲੋਵਾਂ। ਨੇੜੇ ਹੀ ਇੱਕ ਬੜਾ ਸੁੰਦਰ ਮਹਿਲ ਵਰਗਾ ਘਰ ਸੀ। ਮਹਾਤਮਾ ਉਸ ਮਹਿਲ ਅੰਦਰ ਚਲੇ ਗਏ। ਉਹ ਮਹਿਲ ਇੱਕ ਸ਼ਾਹੂਕਾਰ ਦਾ ਸੀ ਜੋ ਅੰਦਰ ਆਰਾਮ ਕਰ ਰਹੇ ਸਨ। ਕੋਲ ਹੀ ਨੌਕਰ ਉਹਨਾਂ ਦੀ ਸੇਵਾ ਕਰ ਰਿਹਾ ਸੀ। ਨੌਕਰ ਨੇ ਆ ਕੇ ਮਹਾਤਮਾ ਨੂੰ ਡਾਂਟ ਕੇ ਕਿਹਾ ਗੁੱਸੇ ਨਾਲ, ਤੂੰ ਕਿਉਂ ਅੰਦਰ ਆਇਆ ਹੈ? ਮਹਾਤਮਾ ਨੇ ਕਿਹਾ, ਬਾਹਰ ਵਰਖਾ ਹੋ ਰਹੀ ਹੈ, ਦੋ ਘੜੀਆਂ ਆਰਾਮ ਕਰਨ ਲਈ ਇਸ ਮੁਸਾਫਿਰਖਾਨੇ ਵਿੱਚ ਚਲਿਆ ਆਇਆ ਹਾਂ, ਥੋੜ੍ਹੀ ਦੇਰ ਦੇਰ ਬਾਅਦ ਚਲਿਆ ਜਾਵਾਂਗਾ। ਤਾਂ ਨੌਕਰ ਨੇ ਕਿਹਾ, ਤੂੰ ਮਹੱਲ ਨੂੰ ਮੁਸਾਫਿਰਖਾਨਾ ਕਹਿ ਰਿਹਾ ਹੈ? ਮਹਾਤਮਾ ਨੇ ਮੁਸਕਰਾ ਕੇ ਕਿਹਾ, ਇਸ ਸੇਠ ਤੋਂ ਪਹਿਲੇ ਇਸ ਮਕਾਨ ਵਿੱਚ ਕੌਣ ਰਹਿੰਦਾ ਸੀ ਵੀਰ? ਨੌਕਰ ਨੇ ਉੱਤਰ ਦਿੱਤਾ, ਸੇਠ ਜੀ ਦੇ ਪਿਤਾ ਜੀ। ਮਹਾਤਮਾ ਨੇ ਕਿਹਾ, ਤੇ ਉਸ ਤੋਂ ਪਹਿਲੇ ਕੌਣ ਰਹਿੰਦਾ ਸੀ? ਤਾਂ ਉਸਨੇ ਕਿਹਾ, ਸੇਠ ਜੀ ਦੇ ਦਾਦਾ ਜੀ। ਫਿਰ ਮਹਾਤਮਾ ਨੇ ਕਿਹਾ, ਜਦ ਇਹ ਸੇਠ ਪਰਲੋਕ ਚਲਾ ਜਾਵੇਗਾ ਤਾਂ ਪਿੱਛੋਂ ਮਕਾਨ ਵਿੱਚ ਕੌਣ ਰਹੇਗਾ? ਤਾਂ ਨੌਕਰ ਨੇ ਕਿਹਾ ਕਿ ਸੇਠ ਜੀ ਦਾ ਪੁੱਤਰ। ਮਹਾਤਮਾ ਜੀ ਨੇ ਕਿਹਾ, ਜਿਸ ਮਕਾਨ ਵਿੱਚ ਹਮੇਸ਼ਾ ਆਵਾਜਾਈ ਬਣੀ ਰਹਿੰਦੀ ਹੋਵੇ ਉਹ ਮੁਸਾਫਿਰਖਾਨਾ ਨਹੀਂ ਤਾਂ ਹੋਰ ਕੀ ਹੈ? ਮੈਂ ਕੋਈ ਬੁਰੀ ਗੱਲ ਕਹੀ ਹੈ ਜੋ ਤੂੰ ਗੁੱਸਾ ਕੀਤਾ? ਤੂੰ ਮੈਨੂੰ ਡਾਂਟ ਨਹੀਂ, ਵਿਚਾਰ ਦੀਆਂ ਅੱਖਾਂ ਨਾਲ ਵੇਖ, ਇਹ ਸਾਰੀ ਦੁਨੀਆ ਹੀ ਮੁਸਾਫਿਰਖਾਨਾ ਹੈ। ਤੂੰ ਨਾਰਾਜ਼ ਨਾ ਹੋ, ਵਰਖਾ ਬੰਦ ਹੋ ਜਾਵੇਗੀ ਤੇ ਮੈਂ ਚਲਿਆ ਜਾਵਾਂਗਾ। ਮਹਾਤਮਾ ਦੇ ਬਚਨ ਅੰਦਰ ਸੇਠ ਵੀ ਸੁਣ ਰਿਹਾ ਸੀ ਤੇ ਉਸ ਨੇ ਮਹਾਤਮਾ ਜੀ ਤੋਂ ਖਿਮਾ ਮੰਗੀ ਤੇ ਆਪਣੇ ਨੌਕਰ ਵੱਲੋਂ ਵੀ ਖਿਮਾ ਮੰਗੀ। ਸਿਧਾਂਤ ਇਹ ਹੈ ਕਿ ਜਿੰਨੇ ਦੁਨੀਆ ਵਿੱਚ ਲੋਕਾਂ ਦੇ ਘਰ ਹਨ, ਭਾਵੇਂ ਹੁਣ ਮਹਿਲ ਹਨ, ਭਾਵੇਂ ਝੋਪੜੀ ਹੈ, ਭਾਵੇਂ ਕੋਈ ਵੀ ਘਰ ਹਨ, ਵੱਡੇ ਘਰ ਹਨ, ਕਿਰਾਏ ਦੇ ਘਰ ਹਨ, ਨਿੱਕੇ ਹਨ, ਇਹ ਸਭ ਮੁਸਾਫਿਰਖਾਨੇ ਹੀ ਹਨ ਅਤੇ ਸਭ ਜੀਵ ਰੂਪੀ ਮੁਸਾਫਿਰ ਨਿਵਾਸ ਕਰ ਰਹੇ ਹਨ। ਪਰੰਤੂ ਇਸ ਗੱਲ ਨੂੰ ਆਤਮ ਗਿਆਨੀ ਹੀ ਸਮਝਦੇ ਹਨ, ਦੂਸਰੇ ਨਹੀਂ। ਨਹੀਂ ਤਾਂ ਛੋਟੇ ਘਰ ਵਾਲੇ ਸੋਚਦੇ ਕਿ ਅਸੀਂ ਇਸ ਤੋਂ ਵੱਡੀ ਕੋਠੀ ਬਣਾ ਲਈਏ, ਜਿਨ੍ਹਾਂ ਦੇ ਵੱਡੇ ਘਰ ਨੇ ਉਸ ਤੋਂ ਵੀ ਵੱਡੀ ਬਣਾਉਣ ਦੀ। ਸੋ ਇਹ ਤ੍ਰਿਸ਼ਨਾ ਕਦੀ ਮੁੱਕਦੀ ਹੀ ਨਹੀਂ। ਜਿੱਥੇ ਜਿਹੜੇ ਅਸਲੀ ਘਰ 'ਚ ਅਸੀਂ ਜਾਣਾ, ਉੱਧਰ ਵੱਲ ਅਸੀਂ ਸਮਾਂ ਹੀ ਨਹੀਂ ਦਿੰਦੇ, ਉੱਧਰ ਸਮਾਂ ਹੀ ਨਹੀਂ ਲਗਾਉਂਦੇ ਅਤੇ ਉਹ ਵਾਲੀ ਮਾਇਆ ਨਹੀਂ ਇਕੱਠੀ ਕਰਦੇ। ਸੋ ਜਿਹੜਾ ਧਨ ਨਾਲ ਜਾਣਾ ਹੈ, ਅਸੀਂ ਇੱਥੋਂ ਦੀ ਮਾਇਆ ਇਕੱਠੀ ਕਰਦੇ ਰਹਿੰਦੇ ਹਾਂ, ਇੱਥੋਂ ਦੇ ਧਨ ਇਕੱਠਾ ਕਰਦੇ ਰਹਿੰਦੇ ਹਾਂ। ਨਾਮ ਜਪਣ, ਨਾਮ ਜਪ ਕੇ ਜਿੰਨਾ ਆਪਾਂ ਨਾਮ ਜਪ ਲਾਂਗੇ ਉਹੀ ਆਪਣੇ ਨਾਲ ਜਾਣਾ ਹੈ, ਉਸ ਤੋਂ ਇਲਾਵਾ ਕੁਝ ਵੀ ਨਾਲ ਜਾਣਾ। ਚੌਲ ਦੇ ਦਾਣੇ ਜਿੰਨੀ ਵੀ ਚੀਜ਼ ਆਪਣੇ ਨਾਲ ਨਹੀਂ ਜਾਣੀ। ਇਹ ਦੁਨੀਆ ਸਾਰੀ ਮੁਸਾਫਿਰਖਾਨਾ ਹੈ। ਸਤਿ ਸ਼੍ਰੀ ਅਕਾਲ ਜੀ।